ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਨਰਮਾ ਦਿਖਾਉਣਾ ਜੀ ਤੁਹਾਨੂੰ, ਬਹੁਤ ਘੈਂਟ ਖੜਾ ਪਿੰਡ ਸੇਖੂ, ਬਿਨਾਂ ਗੁਲਾਬੀ ਸੁੰਡੀ ਤੋਂ ਰਹਿਤ ਆ। ਆਹ ਦੇਖ ਲਓ ਦੂਰ ਦੂਰ ਤੱਕ ਜਿੱਥੋਂ ਤੱਕ ਨਿਗਾਹ ਜਾਂਦੀ ਤੁਸੀਂ। ਥੋੜਾ ਚਖੇੜੇ ਕਾਰਨ ਡਿੱਗ ਪਿਆ। ਨਰਮਾ ਬਹੁਤ ਘੈਂਟ ਆ। ਸੁੰਡੀ ਤਾਂ ਹੈ ਨਹੀਂ ਬਾਈ? ਸੁੰਡੀ ਦੇਖੀਏ ਕੋਈ ਪਾੜ ਕੇ ਟਿੰਡੇ। ਸੁੰਡੀ ਦਿਖਾਈ ਮਾੜੀ, ਸੁੰਡੀ ਸੁੰਡੀ ਚੈੱਕ ਕਰੀਏ ਆਪਾਂ, ਗੁਲਾਬੀ ਸੁੰਡੀ ਮਾੜੀ। ਟਿੰਡੇ ਪਾਣੀ ਕੋਈ ਟਿੰਡੇ ਪਾਣੀ। ਮੈਂ ਵੀਡੀਓ ਚੱਲ ਰਹੀ ਆ ਲਾਈਵ। ਕੋਈ ਗੁਲਾਬੀ ਸੁੰਡੀ ਤਾਂ ਹੈ ਨਹੀਂ? ਪਾਲਿਓ ਟਿੰਡੇ।
ਸਹੀ ਹੈ, ਟਿੰਡਾ ਨਾ ਤੋੜ ਕੇ ਭੰਨ ਕੇ ਦੇਖ ਲੈ।
ਨਹੀਂ ਨਹੀਂ, ਤੋੜ ਦੇ ਕੇ ਪਾੜ ਕੇ ਦੇਖੋ ਟਿੰਡੇ। ਹੈ ਨਹੀਂ?
ਸਹੀ ਹੈ, ਚਾਰੀ ਫੁੱਟ
ਹਾਂ, ਸਹੀ ਆਈ। ਕਿੰਨੇ ਕਿੱਲੇ ਨਰਮਾ ਬੀਜਿਆ ਬਾਈ? ਕਿੰਨੇ ਕਿੱਲੇ ਨਰਮਾ ਇਹ? ਨਰਮਾ ਕਿੰਨਾ ਥਾਂ ਇਹ
ਆ ਹੈ ਇੱਥੇ ਤਾਈਂ ਕੁਛ ਉਹ ਹੈ 2 ਕਿੱਲੇ।
ਹੋਊਗਾ? 5-7 ਕਿੱਲੇ, 10 ਕਿੱਲੇ ਨਰਮਾ ਇਹ।
ਇਹ ਹੈ 6 ਕਿੱਲੇ ਦਾ ਪਟਾ
ਠੀਕ ਆ। ਲਓ ਜੀ, ਬਾਈ ਨੇ ਪਿੰਡ ਸੇਖੂ ਨਰਮਾ ਬੀਜਿਆ 6 ਕਿੱਲੇ ਤੇ ਹਜੇ ਤੀਕ ਕੋਈ ਗੁਲਾਬੀ ਸੁੰਡੀ ਨੇ ਬਾਈ ਨੇ ਟਿੰਡੇ ਪਾੜੇ ਆ।
ਤੇ 2 ਕਿੱਲੇ ਉਹ ਹੈ ਹੋ।
ਰੱਬ ਦੀ ਮਿਹਰ ਆ।
ਹੈ ਨਹੀਂ ਦਿੰਦੀ ਦਿਖਾ ਦੇ।
ਨਰਮਾ ਬਹੁਤ ਸੋਹਣਾ ਖੜਾ, ਕੋਈ ਨਰਮੇ ਨੂੰ ਆਲ ਨਹੀਂ ਜੀ, ਤੇਲਾ ਨਹੀਂ ਕੋਈ, ਬਹੁਤ ਸੋਹਣਾ।
ਹੈ ਨੀ।
ਹਾਂਜੀ, ਬਾਈ ਨੇ ਟਿੰਡੇ ਚੈੱਕ ਕਰੇ ਆ।
ਕੋਈ ਤਾਂ ਮੀਂਹ ਨੇ ਮਾਰਤੀ ਵਾਲਾ।
ਹਾਂ, ਥੋੜਾ ਜਿਹਾ ਨਰਮਾ ਆਇਆ ਵੀ ਮੀਂਹ ਨੇ ਟੇਢਾ ਜ਼ਰੂਰ ਕਰਤਾ।
ਉਹ ਅਸੀਂ ਐ ਨੀ ਖੜਾ ਕਰਿਆ, ਮੈਂ ਕਿਹਾ ਸੁੱਕ ਜੂਗਾ ਭੈਣ ਦਾ ਲੰਨਾ, ਐ ਕਰ ਦਿੰਦੇ ਨੀ, ਐ ਚੱਕ ਕੇ ਨੂੰ ਬੂਟਾ ਐ ਲਾ ਦਿੰਦੇ ਐ ਪੈਰਾਂ ਨਾਲ ਸੁੱਕ ਜਾਂਦਾ ਇਹ ਤਾਂ ਨੀ ਬਾਈ ਦੇਖਿਆ ਹੀ ਇਹਨੂੰ
ਕਾਲ ਤਾਂ ਨਾ ਦੇ ਉਹ ਠੀਕ ਆ। ਤੇ ਬਹੁਤ ਸੋਹਣਾ ਨਰਮਾ ਜੀ, ਤੇ ਕੋਈ ਬਾਈ ਜੀ ਆਲ ਨਹੀਂ, ਚਿੱਟਾ ਮੱਛਰ ਹੈ ਠੀਕ। ਬਹੁਤ ਸੋਹਣਾ ਨਰਮਾ ਖੜਾ ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਬਾਈ ਜੀ ਇਹ। ਤੇ ਵੀਡੀਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ। ਨਰਮਾ ਚੈੱਕ ਕਰੀ ਜਾਂਦੇ ਸੀ ਤੇ ਬਹੁਤ ਸੋਹਣਾ ਜੀ ਨਰਮਾ। ਕੋਈ ਬਾਈ ਆ ਦੇਖੋ, ਐ ਖੜਾ ਜਮਾ ਹਰਾ ਕਚਾਰ, ਕੱਚਾ ਕੱਚਾ ਖੜਾ, ਚਾਹੇ ਨਰਮੇ ਨੂੰ ਖਾ ਲਓ ਜੀ। ਆਹ ਦੇਖੋ ਬਾਈ,
ਇੱਕ ਸੱਟ ਦੀ ਸੀਗੀ ਇਹਦੇ ਚ, ਮੈਂ ਕਿਹਾ ਸੁੰਡੀਆਂ ਪੈ ਜਾਣਗੀਆਂ ਕੰਜਰ।
ਲਾਈਵ ਇਸ ਕਰਕੇ ਕਰਿਆ ਵੀ ਕਈ ਭਰਾ ਕਹਿੰਦੇ ਯਾਰ ਵੀ ਨਹੀਂ ਯਾਰ ਇਹ ਤਾਂ ਪੁਰਾਣੀ ਵੀਡੀਓ ਆ। ਟਿੰਡੇ ਵੀ ਤੁਹਾਨੂੰ ਤੋੜ ਕੇ ਦਿਖਾਉਂਦੇ ਆ। ਆਹ ਲਾ ਲਓ, ਕੋਈ ਮੰਨ ਕੇ ਚਲੋ ਜੀ ਹਜੇ ਤੱਕ ਆਲ ਨਹੀਂ, ਭੋਰਾ ਵੀ ਗੁਲਾਬੀ ਸੁੰਡੀ ਦਾ ਅਟੈਕ ਨਹੀਂ ਹੈਗਾ।
ਕੋਈ ਗੁਲਾਬੀ ਸੁੰਡੀ ਨਹੀਂ, ਬਹੁਤ ਸੋਹਣਾ ਖੜਾ ਬਾਈ ਨਰਮਾ। ਕਿਸਾਨ ਭਰਾਵਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ। ਨਰਮੇ ਵਾਲੇ ਭਰਾ, ਜਿੰਨੇ ਵੀ ਨਰਮੇ ਵਾਲੇ ਭਰਾ, ਝੋਨੇ ਵਾਲੇ ਭਰਾ, ਕਿਸਾਨ ਵੀਰਾਂ ਤੱਕ ਸ਼ੇਅਰ ਕਰਿਓ। ਬਹੁਤ ਸੋਹਣਾ ਨਰਮਾ ਖੜਾ ਜੀ। ਇਹ ਹਰਿਆਣੇ ਦੇ ਪਿੰਡ ਕੋਲੇ, ਪਿੰਡ ਫੁੱਲੋ ਮਹਿਰ ਕੋਲੇ ਰਹੇਗਾ, ਪਿੰਡ ਸੇਖੂ। ਤੇ ਬਹੁਤ ਵਧੀਆ ਬਾਈ ਨੇ ਮਿਹਨਤ ਵੀ ਕੀਤੀ ਹੈ, ਮਿਹਨਤ ਨੂੰ ਬਾਈ ਨੂੰ ਸਲਾਮ ਆ, ਕਿਉਂਕਿ ਬਾਈ ਕਹਿੰਦਾ ਮੈਂ ਹਫ਼ਤੇ ਦੀ ਹਫ਼ਤੇ 10 ਦਿਨਾਂ ਬਾਅਦ ਸਪਰੇਅ ਕਰਦਾ ਸੀ, ਤੇ ਥੋੜ੍ਹਾ ਬਾਈ ਨੇ ਵੀਡੀਓ ਚ ਆਉਣ ਤੋਂ ਇਨਕਾਰ ਕਰਤਾ। ਬਾਕੀ ਨਰਮਾ ਬਹੁਤ ਸੋਹਣਾ ਬਾਈ ਜੀ। ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਆਹ ਦੇਖੋ ਜੀ, ਉਹ ਜਿੱਥੋਂ ਤੱਕ ਬਾਈ ਜੀ ਨਿਗਾਹ ਜਾਂਦੀ ਆ, 8-9 ਕਿੱਲੇ ਬਾਈ ਨੇ ਨਰਮਾ ਬੀਜਿਆ ਹੋਇਆ। ਆਹ ਦੇਖ ਲਓ ਜੀ, ਨਰਮਾ ਥੋੜ੍ਹਾ ਜਿਹਾ ਮੀਂਹ ਕਾਰਨ ਤੇ ਥੋੜ੍ਹਾ ਜਿਹਾ ਝਖੇੜਾ ਕਾਰਨ ਨਰਮਾ ਟੇਢਾ ਜ਼ਰੂਰ ਹੋ ਗਿਆ। ਨਰਮ ਨੂੰ ਫਲ ਫੁੱਲ ਬਹੁਤ ਆ ਜੀ। ਆਹ ਦੇਖੋ, ਕੋਈ ਹਜੇ ਤੀਕ ਬਾਕੀ ਬਾਈ ਨੇ ਸਪਰੇਆਂ ਕਰੀਆਂ, ਤੇਲਾ ਅਟੈਕ, ਮੱਛਰ ਦਾ ਅਟੈਕ ਹੈ ਨਹੀਂ, ਤੇ ਗੁਲਾਬੀ ਸੁੰਡੀ ਦਾ ਅਟੈਕ ਹੈ ਨਹੀਂ ਬਾਈ ਜੀ। ਦੇਖੋ ਅੱਗੇ ਕੁਛ ਕਹਿ ਨਹੀਂ ਸਕਦੇ, ਪਰ ਅੱਜ ਦੇ ਟਾਈਮ 'ਚ ਬਹੁਤ ਸੋਹਣਾ ਬਾਈ ਦਾ ਨਰਮਾ ਖੜਾ। ਤੇ ਕਿਸਾਨ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ। ਦੇਖ ਲਓ ਤੁਹਾਡੇ ਸਾਹਮਣੇ, ਜਿੱਥੋਂ ਤੱਕ ਵੀ ਕੈਮਰੇ ਨਿਗਾਹ ਜਾਂਦੀ ਹੈ, ਕੈਮਰਾ ਕਵਰ ਕਰਦਾ। ਤੇ ਬਾਈ ਦਾ ਟੌਪ ਦਾ ਨਰਮਾ ਜੀ। ਆਪਾਂ ਹੋਰ ਵੀ ਟੀਂਡੇ ਤੁਹਾਨੂੰ ਪਾੜ ਕੇ ਦਿਖਾਉਂਦੇ ਹਾਂ। ਆਹ ਦੇਖੋ ਜੀ, ਹਜੇ ਤੀਕ ਕੋਈ ਗੁਲਾਬੀ ਸੁੰਡੀ ਨਹੀਂ। ਕਿਸਾਨ ਭਰਾਵਾਂ ਤੱਕ ਵੀਡੀਓ ਸ਼ੇਅਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਆਪਣੇ ਕਮੈਂਟ ਕਰਕੇ ਜ਼ਰੂਰ ਰਾਏ ਦਿਓ। ਲਾਈਵ ਇਸ ਕਰਕੇ ਹੋਈ ਸੀ ਤੁਹਾਨੂੰ ਵੀ ਲਾਈਵ ਦਿਖਾ ਸਕੀਏ। ਕਈ ਵਾਰ ਕਹਿੰਦੇ ਵੀ ਵੀਡੀਓ ਪੁਰਾਣੀ ਪਾਤੀ ਚੱਕ ਕੇ ਲਾਈਵ। ਇਹ ਪਿੰਡ ਸੇਖੂ ਹੈ ਜੀ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ ਇਹ। ਨਾਲੇ ਦੇ ਪਿੰਡ ਰਹਿ ਗਿਆ ਹਰਿਆਣੇ ਦਾ ਪਿੰਡ ਫੁੱਲੋ ਮਿਹਰ ਸਿੰਘ ਵਾਲੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।